Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਭਾਰਤ ਭੂਸ਼ਣ। ਸੋ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਪਟਿਆਲਾ ਦੇ ਪੁੱਡਾ ਗਰਾਊਂਡ ਵਿਖੇ ਰੋਸ ਧਰਨਾ ਹੈਗਾ। ਆਲ ਸਕੂਲ ਟਰਾਂਸਪੋਰਟ ਯੂਨੀਅਨ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ। ਇਹਦੇ ਵਿੱਚ ਸੈਂਕੜੇ ਹੀ ਜਿਹੜਾ ਹੈਗਾ ਟਰਾਂਸਪੋਰਟ ਨਾਲ ਸੰਬੰਧਿਤ, ਚਾਹੇ ਡਰਾਈਵਰ ਹੋਣ, ਕੰਡਕਟਰ ਹੋਣ, ਉਹ ਧਰਨਾ ਪ੍ਰਦਰਸ਼ਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਸੋ ਇੱਥੇ ਦੇ ਯੂਨੀਅਨ ਦੇ ਮੈਂਬਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ। ਬਾਈ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ।
ਜੀ।
ਤੇ ਅਸੀਂ ਇਸੀ ਵਾਸਤੇ ਇੱਥੇ ਖੜੇ ਹੋਏ ਹਾਂ, ਪ੍ਰਸ਼ਾਸਨ ਨੇ ਸਾਨੂੰ ਨੱਕ 'ਚ ਦਮ ਕਰਿਆ ਹੋਇਆ ਜੀ। ਦੋ ਸਾਲ ਅਸੀਂ ਕਰੋਨਾ ਤੋਂ ਬਾਅਦ ਵਿਹਲੇ ਰਹੇ ਹਾਂ, ਮਸਾਂ ਕਿਤੇ ਗੱਡੀਆਂ ਤਿਆਰ ਕਰਕੇ ਅਸੀਂ ਕੰਮ ਕਰਨ ਲੱਗੇ ਹਾਂ।
ਸੋ ਯੂਨੀਅਨ ਕਿਹੜੀ ਹੈ ਜੀ ਇਹ ਤੁਹਾਡੀ?
ਆਲ ਪਟਿਆਲਾ ਸਕੂਲ ਯੂਨੀਅਨ ਹੈ ਜੀ। ਸਾਰੇ ਪੂਰੇ ਪੂਰੇ ਪਟਿਆਲੇ ਜ਼ਿਲ੍ਹੇ ਦੀ ਸਾਰੇ ਇਕੱਠੇ ਹੋਏ ਹੋਏ ਆ ਜੀ। ਸਾਰੇ ਸਕੂਲ ਨੀਅਰ ਅਬਾਊਟ ਪੈਂਤੀ ਸਕੂਲ ਹੈਗੇ ਜੀ, ਸਾਰੇ ਇਕੱਠੇ ਹੋਏ ਆ।
ਧਰਨਾ ਕਿਉਂ ਦਿੱਤਾ ਜਾ ਰਿਹਾ ਹੈਗਾ ਜਿਹੜਾ?
ਇੱਕ ਇੱਕ ਬੰਦੇ ਦਾ ਚਲਾਨ ਵੀ ਪੰਦਰਾਂ ਤੋਂ ਵੀਹ ਵੀਹ ਹਜ਼ਾਰ ਰੁਪਏ ਦਾ ਕੀਤਾ ਜਾ ਰਿਹਾ। ਪੱਚੀ ਹਜ਼ਾਰ ਦਾ ਸਾਡੇ ਕੋਲ ਕੰਮ ਹੈ, ਬਾਰਾਂ ਹਜ਼ਾਰ ਦਾ ਡੀਜ਼ਲ ਹੈ, ਤਿੰਨ ਹਜ਼ਾਰ ਮੇਨਟੇਨੈਂਸ, ਦਸ ਹਜ਼ਾਰ ਰੁਪਏ ਸਾਨੂੰ ਮਹੀਨੇ ਦਾ ਬਚਦਾ। ਤਿੰਨ ਸੌ ਰੁਪਏ ਦਿਹਾੜੀ ਬੈਠਦੀ ਹੈ ਜੀ। ਹੁਣ ਉਹਦੇ ਚ ਕਰ ਅਸੀਂ ਕਿਆ ਕਰ ਲਾਂਗੇ?
ਚਲਾਨ ਕਿਸ ਚੀਜ਼ ਦਾ ਕੱਟਿਆ ਜਾ ਰਿਹਾ? ਕਿਉਂਕਿ ਜੇ ਨੋਰਮਸ ਨਹੀਂ ਪੂਰੇ ਜੇ ਨੋਰਮਸ ਨਹੀਂ ਪੂਰੇ ਕਰੋਗੇ ਫਿਰ ਤਾਂ ਚਲਾਨ ਤਾਂ ਹੋਣਗੇ ਜੀ।
ਚਲਾਨ ਸਕੂਲ ਪਰਮਿਟ ਸਾਡੇ ਕੋਲ ਜੀ ਨਹੀਂ, ਸਾਡੇ ਇਹ ਸਕੂਲ ਪਰਮਿਟ, ਅਸੀਂ ਸਕੂਲ ਪਰਮਿਟ, ਸਾਨੂੰ ਸਕੂਲ ਜ਼ਿੰਮੇਵਾਰੀ ਕਿਉਂ ਚੱਕੇਗਾ ਜੀ ਸਾਡੀ? ਇੰਨੇ ਕੁ ਪੈਸੇ ਚ ਕਰ ਫਿਰ ਅਸੀਂ ਸਕੂਲ ਪਰਮਿਟ ਅਗਰ ਲੈ ਲੈ ਲਈਏ ਜੇ ਇੱਕ ਪਰਸੈਂਟ, ਪੱਚੀ ਹਜ਼ਾਰ ਰੁਪਏ ਉਹਦਾ ਖਰਚਾ ਸਾਲਾਨਾ, ਫਿਰ ਉਹਦੀ ਮੇਨਟੇਨੈਂਸ, ਫਿਰ ਬੱਚਿਆਂ ਦੀ ਜ਼ਿੰਮੇਵਾਰੀ, ਉਹ ਤਾਂ ਜਿਹੜੀ ਅਸੀਂ ਚੱਕਦੇ ਹੀ ਚੱਕਦੇ ਹੈਗੇ ਆ, ਉਹ ਸਾਡੇ ਵਾਸਤੇ ਐਡੀਸ਼ਨਲ ਬਣ ਜਾਣਾ ਸਾਰਾ ਕੰਮ। ਹੁਣ ਦੱਸੋ ਅਸੀਂ ਕਿਆ ਕਰੀਏ? ਅਸੀਂ ਇੰਨਾ ਖਰਚਾ ਅਫੋਰਡ ਨਹੀਂ ਕਰ ਸਕਦੇ। ਜੇ ਇਸ ਪਾਸੇ ਆਂਦੇ ਗਏ ਆ, ਜਿਹੜਾ ਅਸੀਂ ਉਹੀਓ ਬਾਰਾਂ ਸੌ ਪੰਦਰਾਂ ਸੌ ਰੁਪਏ ਬੱਚਾ ਲੈਂਦੇ ਹਾਂ, ਉਹ ਪੰਤਾਲੀ ਸੌ ਰੁਪਏ ਬੱਚਾ ਹੋਏਗਾ ਤਾਂ ਫਿਰ ਜੇ ਅਸੀਂ ਸਕੂਲ ਪਰਮਿਟ ਲੈਂਦੇ ਹਾਂ ਜੀ, ਫਿਰ ਨੈਨੀ ਵੀ ਰੱਖੋ ਜੀ। ਛੋਟੀਆਂ ਛੋਟੀਆਂ ਸਾਡੀਆਂ ਗੱਡੀਆਂ, ਅਸੀਂ ਆਪ ਹੀ ਕੰਮ ਕਰ ਲੈਂਦੇ ਹੈਗੇ। ਸਾਡੇ ਕੋਲ ਕਿੰਨੇ ਕੁ ਬੱਚੇ ਹੈਗੇ? ਦਸ, ਬਾਰਾਂ, ਪੰਦਰਾਂ।
ਜਿਹੜੀ ਟਰਮ ਐਂਡ ਕੰਡੀਸ਼ਨ ਹੈ ਉਹਦੇ ਵਿੱਚ ਕੀ ਕੁਝ ਉਹਨਾਂ ਨੇ ਲਾਗੂ ਕੀਤਾ ਹੈਗਾ ਜੀ ਟਰਾਂਸਪੋਰਟ ਵਿਭਾਗ?
ਉਹ ਤਾਂ ਬਹੁਤ ਕੁਝ ਕਹਿੰਦੇ ਜੀ।
ਕੀ ਕੁਝ ਹੈ ਜੀ?
ਉਹ ਤਾਂ ਕਹਿੰਦੇ ਜੀ ਤੁਸੀਂ ਵਰਦੀ ਤੋਂ ਲੈ ਕੇ ਹਰ ਚੀਜ਼ ਆਪਣੀ ਅਪਡੇਟ ਕਰੋ। ਮੈਂ ਤੁਹਾਨੂੰ ਬੇਨਤੀ ਕਰ ਬੈਠਾ ਜੀ, ਕਰੋਨਾ ਤੋਂ ਬਾਅਦ ਸਾਡਾ ਕੰਮ ਦੋ ਸਾਲ ਤਾਂ ਚੱਲਿਆ ਹੀ ਨਹੀਂ। ਉਸ ਤੋਂ ਬਾਅਦ ਸਾਡਾ ਹੁਣ ਕੰਮ ਚੱਲਿਆ ਵੀ ਹੈ। ਜੇ ਕੰਮ ਚੱਲਿਆ ਵੀ ਹੈ ਤਾਂ ਹੁਣ ਪ੍ਰਸ਼ਾਸਨ ਸਾਨੂੰ ਇਹਨਾਂ ਨੇ ਮੈਂ ਉਹ ਮੋਟੇ ਮੋਟੇ ਚਲਾਨ ਕਰ ਰਿਹਾ। ਬਾਕੀ ਸਾਡੇ ਮੈਂਬਰ ਕਮੇਟੀ ਆ ਗਏ ਹੈਗੇ, ਤੁਹਾਨੂੰ ਬਾਕੀ ਸਾਰੀ ਗੱਲਬਾਤ ਉਹ ਦੱਸਣਗੇ ਮੇਨ ਪ੍ਰਧਾਨ ਜੀ।
ਸੋ ਸੋ ਬਿਲਕੁਲ ਇਹਨਾਂ ਦੇ ਜਿਹੜੇ ਹੋਰ ਵੀ ਮੈਂਬਰ ਨੇ ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ, ਕਿਉਂਕਿ ਕਹਿੰਦੇ ਹੈਗੇ ਆ ਕਿ ਇਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ ਕਿ ਔਰ ਚਲਾਨ ਵੀ ਬੜੇ ਭਾਰੀ ਵਸੂਲੀ ਹੈ ਜਿਹੜਾ ਇਹਨਾਂ ਤੋਂ ਕੀਤੀ ਜਾ ਰਹੀ ਹੈਗੀ ਆ। ਸੋ ਇਹਨਾਂ ਦੇ ਜਿਹੜੇ ਪ੍ਰਧਾਨ ਨੇ ਕਰਦੇ ਉਹਨਾਂ ਨਾਲ ਵੀ ਗੱਲਬਾਤ। ਸੋ ਸਾਡੇ ਨਾਲ ਹੋਰ ਵੀ ਆਗੂ ਇਹਨਾਂ ਦੇ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਬਾਈ ਜੀ, ਅੱਜ ਧਰਨਾ ਲਾਣਾ ਪੈ ਗਿਆ, ਕੀ ਕਰਨਾ ਹੈ ਧਰਨੇ ਲਾਉਣ ਦਾ ਜੀ?
ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੈ ਜੀ। ਸਾਡੀਆਂ ਸਕੂਲ ਟਰਾਂਸਪੋਰਟੇਸ਼ਨ, ਅੱਜ ਪਟਿਆਲੇ ਦੇ ਵਿੱਚ ਧਰਨਾ ਲੱਗਿਆ, ਚੱਕਾ ਜਾਮ ਹੋਇਆ। ਇਹਦਾ ਜਿਹੜਾ ਕਸੂਰਵਾਰ ਹੈ ਉਹ ਪ੍ਰਸ਼ਾਸਨ ਹੈ। ਕਾਰਨ ਇਹ ਹੈ ਵੀ ਪੱਚੀ ਪੱਚੀ ਤੀਹ ਤੀਹ ਹਜ਼ਾਰ ਦੇ ਮਹਿੰਗੇ ਚਲਾਨ ਤੇ ਅਸੀਂ ਆਪਣਾ ਰੋਸ਼ ਹੈ ਜਿਹੜਾ ਉਹ ਜ਼ਾਹਰ ਕਰ ਰਹੇ ਹਾਂ ਜੀ।
ਸਰ, ਕਈ ਜਗ੍ਹਾ ਦੇਖਣ ਜਾਂਦਾ ਹੈਗਾ ਅਣਗਹਿਲੀ ਵਰਤੀ ਜਾਂਦੀ ਹੈਗੀ ਹੈ ਵਾਹਨ ਚਾਲਕਾਂ ਵੱਲੋਂ। ਸੋ ਕਈ ਐਕਸੀਡੈਂਟ ਹੁੰਦੇ ਨੇ, ਕਈ ਛੋਟੇ ਛੋਟੇ ਮਾਸੂਮ ਬੱਚਿਆਂ ਦੀ ਜਾਨ ਵੀ ਚਲੀ ਜਾਂਦੀ ਹੈਗੀ ਆ। ਪਿੱਛੇ ਜੇ ਇੱਕ ਚੋਰੇ ਪਿੰਡ ਦੇ ਵੀ ਐਕਸੀਡੈਂਟ ਹੋਇਆ, ਇੱਕ ਛੋਟੀ ਜਿਹੀ ਅਣਗਹਿਲੀ ਕਰਕੇ ਇੱਕ ਮਾਸੂਮ ਦੀ ਜਾਨ ਚਲੀ ਗਈ। ਕਿਤੇ ਲੱਗਦਾ ਨਹੀਂ ਹੈਗਾ ਕਿ ਇਹ ਸੁਧਾਰ ਹੈ ਹਰ ਇੱਕ ਪਾਸੇ ਹੋਣਾ ਚਾਹੀਦਾ ਹੈਗਾ?
ਬਿਲਕੁਲ, ਅਸੀਂ ਪ੍ਰਸ਼ਾਸਨ ਦੀ ਇਹ ਗੱਲ ਨਾਲ ਸਹਿਮਤ ਹਾਂ, ਪਰ ਕੱਲਾ ਇੱਕ ਵੈਨ ਦਾ ਜੇ ਐਕਸੀਡੈਂਟ ਹੋ ਜਾਂਦਾ, ਇਹ ਕੁਦਰਤ ਹੈ ਬਾਈ ਜੀ। ਗੱਡੀਆਂ ਦੇ ਐਕਸੀਡੈਂਟ ਤਾਂ ਰੋਜ਼ ਹੁੰਦੇ ਨੇ। ਪੀਆਰਟੀਸੀ ਦੀਆਂ ਬੱਸਾਂ ਰੋਜ਼ ਸਾਡੇ ਨੌਜਵਾਨਾਂ ਨੂੰ, ਸਾਡੀਆਂ ਭੈਣਾਂ ਨੂੰ, ਸਾਡੇ ਬੱਚਿਆਂ ਨੂੰ ਕੁਚਲਦੀਆਂ ਨੇ। ਕੀ ਉਹਨਾਂ ਨੂੰ ਬੰਦ ਕਰ ਦਿੱਤਾ ਜਾਂਦਾ? ਕੀ ਉਹਨਾਂ ਤੇ ਸਖਤੀ ਵਰਤੀ ਜਾਂਦੀ ਹੈ? ਟ੍ਰੇਨਾਂ ਦੇ ਰੋਜ਼ ਐਕਸੀਡੈਂਟ ਹੁੰਦੇ ਨੇ, ਕੀ ਟ੍ਰੇਨਾਂ ਬੰਦ ਕਰ ਦਿੱਤੀਆਂ ਜਾਂਦੀਆਂ ਨੇ? ਐਰੋਪਲੇਨਾਂ ਦੇ ਤੱਕ ਦੇ ਜਿਹੜੇ ਐਕਸੀਡੈਂਟ ਹੋ ਜਾਂਦੇ ਨੇ, ਉਹਨਾਂ ਨੂੰ ਨਹੀਂ ਬੰਦ ਕੀਤਾ ਜਾਂਦਾ। ਜਦੋਂ ਕਿਤੇ ਐਕਸੀਡੈਂਟ ਕਿਸੇ ਸਕੂਲ ਵੈਨ ਦਾ ਹੋ ਜਾਂਦਾ ਤਾਂ ਸਕੰਜਾ ਸਾਰੇ ਗੱਡੀਆਂ ਵਾਲਿਆਂ ਤੇ ਜਿਹੜਾ ਕੱਸਿਆ ਜਾਂਦਾ। ਇਹ ਬੜਾ ਨਿੰਦਣਯੋਗ ਹੈ। ਐਕਸੀਡੈਂਟ ਇੱਕ ਨਾਮ ਮਾੜਾ, ਕੁਦਰਤ ਇਹ ਕਿਸੇ ਨਾਲ ਵੀ ਕਰ ਸਕਦੀ ਹੈ, ਇਹਦੇ ਅਸੀਂ ਹੱਕ ਦੇ ਵਿੱਚ ਨਹੀਂ ਹੈਗੇ।
ਵਾਹਨ ਐਕਟ ਦੇ ਹਿਸਾਬ ਦੇ ਨਾਲ ਕੀ ਆਪਾਂ ਨੋਰਮਸ ਪੂਰੇ ਕਰਦੇ ਹੈਗੇ ਜੀ ਸਾਰੇ? ਔਰ ਕਿੰਨੇ ਕੁ ਨੋਰਮਸ ਨੇ ਜਿਹੜੇ ਵਾਹਨ ਐਕਟ ਦੇ ਹਿਸਾਬ ਦੇ ਨਾਲ ਜਿਹੜੇ ਇਹ ਕਾਨੂੰਨ ਦੇ ਵਿੱਚ ਇੰਪਲੀਮੈਂਟੇਸ਼ਨ ਕੀਤੀ ਗਈ ਹੈ?
ਅਸੀਂ ਕਾਰਨ ਇਹ ਹੈ ਜੀ, ਇਹਦੇ ਵਿੱਚ ਇੱਕ ਗੈਪ ਹੈ ਜਿਹਨੂੰ ਸਰਕਾਰ ਸਮਝਣ ਨੂੰ ਤਿਆਰ ਨਹੀਂ ਹੈਗੀ। ਅੱਜ ਆਪਾਂ ਇਕੱਲੇ ਪਟਿਆਲੇ ਦੀ ਗੱਲ ਕਰੀਏ ਤਾਂ ਸੌ ਚੋਂ ਨੱਬੇ ਪਰਸੈਂਟ ਟਰਾਂਸਪੋਰਟ ਹੈ ਜਿਹੜੀ ਉਹ ਪ੍ਰਾਈਵੇਟ ਚੱਲਦੀ ਹੈ, ਸਿਰਫ ਦਸ ਪਰਸੈਂਟ ਹੈ ਜਿਹੜੀ ਉਹ ਸਕੂਲਾਂ ਨਾਲ ਅਟੈਚ ਹੈ। ਜਿਹੜੇ ਨੱਬੇ ਪਰਸੈਂਟ ਨੇ ਉਹ ਕਹਿੰਦੇ ਨੇ ਸਕੂਲ ਵਾਲਿਆਂ ਨੂੰ ਵੀ ਸਾਨੂੰ ਸਕੂਲ ਪਰਮਿਟ ਅਸੀਂ ਨੇ ਲੈਣਾ, ਸਾਨੂੰ ਲਿਖ ਕੇ ਦਿਓ, ਸਾਡੀ ਜ਼ਿੰਮੇਵਾਰੀ ਲਓ। ਪਰ ਸਕੂਲ ਪਰਮਿਟ ਤਾਂ ਮਿਲਦਾ ਜੇ ਸਕੂਲ ਜ਼ਿੰਮੇਵਾਰੀ ਲੈਂਦਾ, ਸਕੂਲ ਜ਼ਿੰਮੇਵਾਰੀ ਲੈਂਦਾ ਨਹੀਂ।
ਕਿੰਨੇ ਪਰਸੈਂਟ ਸਕੂਲ ਜ਼ਿੰਮੇਵਾਰੀ ਨਹੀਂ ਲੈ ਰਹੇ ਹੈਗੇ ਪਟਿਆਲੇ 'ਚ?
ਬਿਲਕੁਲ ਕੋਈ ਵੀ ਸਕੂਲ ਹੈ ਜਿਹੜਾ ਉਹ ਆਪਣੇ ਸਿਰ ਤੇ ਗੱਲ ਨਹੀਂ ਲੈਂਦਾ ਹੈਗਾ। ਅੱਜ ਨੱਬੇ ਪਰਸੈਂਟ ਵਾਲੇ ਜਿਹੜੇ ਸਾਡੇ ਸਕੂਲ ਟਰਾਂਸਪੋਰਟ ਪ੍ਰਾਈਵੇਟ ਵਾਲੇ ਨੇ, ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਜਿਹਦੇ ਲਈ ਅਸੀਂ ਕਸੂਰਵਾਰ ਵੀ ਨਹੀਂ ਹੈਗੇ। ਅਸੀਂ ਹਰਿਆਣੇ ਦੀ ਤਰਜ਼ ਤੇ ਸੌ ਰੁਪਈਆ ਸੀਟ ਮਗਰ ਅਸੀਂ ਟੈਕਸ ਦੇਣ ਨੂੰ ਤਿਆਰ ਆ।
ਬਿਲਕੁਲ, ਹੋਰ ਵੀ ਇਹਨਾਂ ਦੇ ਆਗੂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਜੀ ਲਖਵਿੰਦਰ, ਕਿਸ ਤਰ੍ਹਾਂ ਦੇ ਨਾਲ ਤੁਸੀਂ ਦੇਖਦੇ ਹੈਗੇ ਹੋ ਅੱਜ ਦਾ ਧਰਨਾ ਪ੍ਰਦਰਸ਼ਨ ਦਾ ਕੀਤਾ ਹੈਗਾ, ਪਰ ਕਿਤੇ ਨਾ ਕਿਤੇ ਇਵੇਂ ਲੱਗਦਾ ਹੈਗਾ ਕਿ ਜਿਹੜੇ ਹੈਗੀਆਂ ਕਮੀਆਂ ਸਾਡੇ 'ਚ ਵੀ ਨੇ, ਕਿਤੇ ਨਾ ਕਿਤੇ ਨੋਰਮਸ ਅਸੀਂ ਵੀ ਨਹੀਂ ਪੂਰੇ ਕਰ ਰਹੇ?
ਸਰ, ਇਹ ਗੱਲ ਅਸੀਂ ਮੰਨਣ ਨੂੰ ਤਿਆਰ ਹਾਂ ਵੀ ਕਮੀਆਂ ਸਾਡੇ ਵਿੱਚ ਨੇ, ਪਰ ਜੇ ਅਸੀਂ ਉਹ ਕਮੀਆਂ ਪੂਰੀਆਂ ਕਰਦੇ ਹਾਂ ਤਾਂ ਉਹਦੇ ਵਿੱਚ ਬੱਚੇ ਦਾ ਕਿਰਾਇਆ ਵਧੇਗਾ। ਇੱਕ ਪੇਰੈਂਟਸ ਜੇ ਅਸੀਂ ਦੋ ਹਜ਼ਾਰ ਰੁਪਏ ਮੰਗਣੇ ਆ ਤਾਂ ਉਹ ਕਹਿੰਦਾ ਦੂਜੀ ਗੱਡੀ ਵਾਲਾ ਮੇਰੇ ਤੋਂ ਪੰਦਰਾਂ ਸੌ ਲੈਣ ਨੂੰ ਤਿਆਰ ਹੈ। ਗੱਡੀ ਵਾਲਾ ਪੰਦਰਾਂ ਸੌ ਮੰਗਦਾ, ਆਟੋ ਵਾਲੇ ਨੂੰ ਅਸੀਂ ਕਹਿੰਦੇ ਅਸੀਂ ਸੱਤ ਸੌ ਚਲਾ ਲਾਂਗੇ, ਆਟੋ ਵਾਲਾ ਕਹਿੰਦਾ ਮੈਂ ਹਜ਼ਾਰ ਰੁਪਏ ਲੈਣਾ, ਉਹ ਬੱਗੀ ਚਲਾ ਲੈਂਦੇ ਚ ਅਸੀਂ ਕੀ ਕਰਾਂਗੇ? ਅਸੀਂ ਵੀ ਤਾਂ ਆਪਣੇ ਘਰ ਚਲਾਣੇ ਨੇ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕੀਤੀ ਹੈ ਕਿ ਜਿਹੜੇ ਸਾਡੇ ਟੈਕਸ ਨੇ ਉਹ ਘਟਾਏ ਜਾਣ, ਇੰਸ਼ੋਰੈਂਸਾਂ ਘਟਾਈਆਂ ਜਾਣ, ਪਰਮਿਟ ਖਰਚਾ ਘਟਾਇਆ ਜਾਵੇ ਤਾਂ ਕਿ ਅਸੀਂ ਵੀ ਪੂਰੇ ਕਰ ਸਕੀਏ। ਤੇ ਪ੍ਰਸ਼ਾਸਨ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੁਹਾਡੀਆਂ ਮੰਗਾਂ ਦੇ ਉੱਤੇ ਗੌਰ ਕਰਾਂਗੇ।
ਜੀ, ਸੋ ਬਿਲਕੁਲ ਕਹਿੰਦੇ ਪ੍ਰਸ਼ਾਸਨ ਨੇ ਕਿਹਾ ਹੈਗਾ ਕਿ ਆਉਣ ਵਾਲੀ ਟਾਈਮ ਦੇ ਵਿੱਚ ਇਹਨਾਂ ਦੀਆਂ ਮੰਗਾਂ ਤੇ ਗੌਰ ਦਿੱਤਾ ਜਾਊਗਾ, ਪਰ ਕਿਤੇ ਨਾ ਕਿਤੇ ਸਵਾਲ ਤਿਉਂ ਦੇ ਤਿਉਂ ਬਰਕਰਾਰ ਨੇ, ਕਿਉਂਕਿ ਸੇਫਟੀ ਮੇਅਰਮੈਂਟ ਦੀ ਗੱਲ ਕੀਤੀ ਜਾਵੇ, ਅੱਜ ਕੱਲ੍ਹ ਬੱਚਿਆਂ ਦੀ ਸੇਫਟੀ ਮੇਅਰਮੈਂਟ ਬਹੁਤ ਹੀ ਘੱਟ ਵੇਖਣ ਨੂੰ ਮਿਲ ਰਹੀ ਹੈਗੀ ਆ, ਭਾਵੇਂ ਓਵਰਲੋਡ ਕਈ ਆਟੋ ਵੀ ਦੇਖਣ ਨੂੰ ਮਿਲਦੇ ਨੇ। ਸੋ ਬਾਈ ਜੀ, ਇੱਕ ਸਵਾਲ ਜ਼ਰੂਰ ਹੈਗਾ ਖੜਕਦਾ, ਹਰ ਇੱਕ ਦੇ ਪੇਰੈਂਟਸ ਨੇ ਉਹਨਾਂ ਦੇ ਦਿਮਾਗ 'ਚ ਇੱਕ ਗੱਲ ਖੜਕਦੀ ਹੈ, ਕਈ ਆਟੋ ਨੇ, ਕਈ ਬੱਸਾਂ ਨੇ ਓਵਰਲੋਡ ਹੋ ਕੇ ਚੱਲਦੀਆਂ ਨੇ, ਸੋ ਇਹਦੀ ਇਹਦੀ ਜ਼ਿੰਮੇਵਾਰੀ ਕਿਹਦੀ ਹੈਗੀ ਹੈ?
ਬਿਲਕੁਲ, ਇਹਦੇ ਲਈ ਨਾ ਜੀ ਜ਼ਿੰਮੇਵਾਰੀ ਆਪਾਂ ਕਿਸੇ ਨੂੰ ਨਹੀਂ ਮੰਨ ਸਕਦੇ, ਕਿਉਂਕਿ ਪੇਰੈਂਟਸ ਨਾਲ ਜਿਹੜਾ ਸਾਡਾ ਸਬੰਧ ਹੈ ਉਹ ਕੋਈ ਇੱਕ ਦੋ ਦਿਨਾਂ ਦਾ ਨਹੀਂ ਹੈਗਾ। ਪੇਰੈਂਟਸ ਨਾਲ ਸਾਡਾ ਸਬੰਧ ਪਿਛਲੇ ਪੰਜ ਪੰਜ ਸਾਲਾਂ ਤੋਂ, ਸੱਤ ਸੱਤ ਸਾਲਾਂ ਤੋਂ, ਤਿੰਨ ਤਿੰਨ ਸਾਲਾਂ ਤੋਂ ਸਾਡੇ ਉਹਨਾਂ ਦੇ ਜਿਹੜੇ ਛੋਟੇ ਬੱਚੇ ਜਾਂਦੇ ਨੇ, ਉਸ ਤੋਂ ਬਾਅਦ ਵੱਡੇ ਜਾਂਦੇ ਨੇ।
ਉਹਨਾਂ ਦੇ ਨਾਲ ਸਾਡਾ ਸੰਬੰਧ ਪੁਰਾਣਾ ਹੈ, ਠੀਕ ਹੈ। ਅਸੀਂ ਜਦੋਂ ਫੀਸਾਂ ਦੀ ਗੱਲ ਹੁੰਦੀ ਹੈ ਤਾਂ ਪੇਰੈਂਟਸ ਕਹਿੰਦਾ ਸਾਡੇ ਤੋਂ ਘੱਟ ਲਓ, ਜਿੰਨਾ ਕੁ ਸਾਡੀ ਜੇਬ ਅਲਾਉ ਕਰਦੀ ਹੈ ਅਸੀਂ ਉਨੇ ਕੀ ਦੇਵਾਂਗੇ। ਜੇ ਅਸੀਂ ਕਹਿੰਦੇ ਵੀ ਅਸੀਂ ਦਸ ਬੱਚੇ ਲੈ ਕੇ ਜਾਵਾਂਗੇ ਤਾਂ ਉਹਦੇ ਜਿਹੜੇ ਸਾਡੇ ਪੈਸੇ ਨੇ ਉਹ ਵੱਧ ਜਾਂਦੇ ਨੇ, ਉਹਨੂੰ ਪੇਰੈਂਟਸ ਦੇਣ ਨੂੰ ਤਿਆਰ ਨਹੀਂ ਹੈਗਾ।
ਓਵਰਲੋਡ ਲੈ ਕੇ ਜਾਂਦੇ ਹੋ, ਦੇਖੋ ਇੱਕ ਟੈਂਪੂ ਦੇ ਵਿੱਚ ਜੇਕਰ ਛੇ ਜਾਂ ਸੱਤ ਸਵਾਰੀਆਂ ਨੇ ਤੇ ਦਸ ਦਸ ਬਾਰਾਂ ਬਾਰਾਂ ਟੈਂਪੂਆਂ ਦੇ ਵਿੱਚ ਭਰੀਆਂ ਹੁੰਦੀਆਂ, ਕਿਤੇ ਨਾ ਕਿਤੇ ਅਣਗਹਿਲੀ ਤਾਂ ਹੈਗੀ ਹੈ ਨਾ ਇਹ।
ਬਿਲਕੁਲ, ਅਸੀਂ ਇਸ ਗੱਲ ਨਾਲ ਸਹਿਮਤ ਹਾਂ, ਪਰ ਉਹਦਾ ਹੱਲ ਇਹ ਹੈ ਨਾ ਵੀ ਜੇ ਪੇਰੈਂਟਸ ਪੈਸੇ ਵਧਾਉਣ। ਜੇ ਪੇਰੈਂਟਸ ਪੈਸੇ ਨਹੀਂ ਵਧਾਉਣਗੇ ਤਾਂ ਆਟੋ ਚੱਲਣਗੇ ਕਿਵੇਂ? ਤੇ ਜੇ ਖਰਚਾ ਹੀ ਨਹੀਂ ਪੂਰਾ ਹੋਊਗਾ ਤਾਂ ਅਸੀਂ ਆਪਣੇ ਬੱਚਿਆਂ ਦਾ ਕਿਵੇਂ ਢਿੱਡ ਭਰਾਂਗੇ? ਤਾਂ ਇਸ ਲਈ ਅਸੀਂ ਵੀ ਮਜਬੂਰ ਹਾਂ। ਅਸੀਂ ਇੰਨਾ ਵੀ ਓਵਰਲੋਡ ਨਹੀਂ ਕਰਦੇ ਹੈਗੇ ਵੀ ਕੋਈ ਕਿਸੇ ਦਾ ਕੋਈ ਨੁਕਸਾਨ ਹੋਵੇ। ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦਾ ਕੋਈ ਨੁਕਸਾਨ ਹੋਵੇ। ਅਸੀਂ ਕਾਨੂੰਨ ਦੇ ਹਿਸਾਬ ਨਾਲ ਚੱਲਣਾ ਚਾਹੁੰਦੇ ਹਾਂ, ਪਰ ਕਾਨੂੰਨ ਤੇ ਜਿਹੜਾ ਪ੍ਰਸ਼ਾਸਨ ਹੈ ਉਹ ਵੀ ਸਾਡਾ ਸਾਥ ਦੇਵੇ।
ਸੋ ਬਿਲਕੁਲ ਕਹਿੰਦੇ ਅਸੀਂ ਕਾਨੂੰਨ ਤੇ ਪ੍ਰਸ਼ਾਸਨ ਦੇ ਹਿਸਾਬ ਨਾਲ ਚੱਲਣਾ ਚਾਹੁੰਦੇ ਹੈਗੇ ਹਾਂ। ਸੋ ਡਾਕਟਰ ਬਲਬੀਰ ਇੱਥੇ ਪਹੁੰਚੇ ਨੇ, ਹੈਲਥ ਮਿਨਿਸਟਰ, ਕਿਉਂਕਿ ਪਟਿਆਲਾ ਟੂ ਦੇ ਵਿੱਚ ਜਿਹੜਾ ਹੈਗਾ ਧਰਨਾ ਪ੍ਰਦਰਸ਼ਨ ਹੈਗਾ, ਡਾਕਟਰ ਬਲਬੀਰ ਦਾ ਘਰ ਵੀ ਨੇੜੇ ਹੈ। ਸੋ ਡਾਕਟਰ ਬਲਬੀਰ ਇੱਥੇ ਆਪ ਪਹੁੰਚੇ ਨੇ। ਸੋ ਤਸਵੀਰਾਂ ਦੇਖ ਸਕਦੇ ਹੈਗੇ ਹੋ Daily Post Punjabi ਦੇ ਉੱਤੇ, ਕਿਉਂਕਿ ਇਲੈਕਸ਼ਨ ਦਾ ਮੁੱਦਾ ਹੈਗਾ, ਚੁਣਾਵ ਦਾ ਜਿਹੜਾ ਹੈਗਾ ਪ੍ਰਚਾਰ ਭਖੇ ਹੋਏ ਨੇ, ਪਰ ਕਿਤੇ ਨਾ ਕਿਤੇ ਜਿਹੜਾ ਹੈਗਾ ਇਸ ਦੌਰਾਨ ਜਦੋਂ ਧਰਨਾ ਪ੍ਰਦਰਸ਼ਨ ਹੁੰਦਾ ਤਾਂ ਜ਼ਰੂਰ ਸਿਆਸੀ ਲੋਕ ਵੀ ਇੱਥੇ ਪਹੁੰਚਦੇ ਨੇ। ਸੋ ਸਿਆਸੀ ਲੋਕ ਵੀ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਸੋ ਡਾਕਟਰ ਬਲਬੀਰ ਇੱਥੇ ਪਹੁੰਚੇ ਹੋਏ ਨੇ। ਸੋ ਇਹ ਤਸਵੀਰਾਂ ਦੇਖ ਸਕਦੇ ਹੋ, ਇਸ ਟਾਈਮ ਧਰਨੇ ਦੇ ਵਿੱਚ ਆਸ਼ਵਾਸਨ ਦਵਾਉਣ ਪਹੁੰਚੇ ਨੇ ਡਾਕਟਰ ਬਲਬੀਰ। ਸੋ ਗੱਲਬਾਤ ਇਹਨਾਂ ਨਾਲ ਵੀ ਕਰਾਂਗੇ।
ਆਵਾਜ਼ ਘੱਟ ਆਈ ਹੈ, ਆਵਾਜ਼ ਗੂੰਜਣੀ ਚਾਹੀਦੀ ਹੈ। ਸਾਡਾ ਇੱਕ, ਸਾਡਾ ਇੱਕ, ਸਾਡਾ ਇੱਕ। ਹੁਣ ਜਿਹੜੀਆਂ ਆਪਣੀਆਂ ਮੰਗਾਂ ਸੀਗੀਆਂ ਉਹ ਸਰਕਾਰ ਤੱਕ ਪਹੁੰਚੀਆਂ ਨੇ। ਸਾਡੇ ਬੜੇ ਸਤਿਕਾਰਯੋਗ ਸਾਡੇ ਮੰਤਰੀ ਸਾਹਿਬ ਡਾਕਟਰ ਬਲਵੀਰ ਜੀ ਸਾਡੇ ਦਰਮਿਆਨ ਪਹੁੰਚੇ ਨੇ। ਅਸੀਂ ਸਭ ਤੋਂ ਪਹਿਲਾਂ ਉਹਨਾਂ ਦਾ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰਦੇ ਹਾਂ। ਅਸੀਂ ਇਹਨਾਂ ਤੋਂ ਇਹਨਾਂ ਨੂੰ ਵੈਸੇ ਤਾਂ ਸਾਰੀਆਂ ਮੰਗਾਂ ਵੀ ਸਾਡੇ ਮੰਤਰੀ ਸਾਹਿਬ, ਸਾਡੇ ਪਟਿਆਲੇ ਦੀ ਸ਼ਾਨ ਡਾਕਟਰ ਬਲਵੀਰ ਜੀ ਨੂੰ ਵੀ ਉਹ ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਵੱਲ ਗੌਰ ਕਰਨ ਤੇ ਸਾਨੂੰ ਪ੍ਰਸ਼ਾਸਨ ਜਿਹੜਾ ਉਹ ਤੰਗ ਪਰੇਸ਼ਾਨ ਨਾ ਕਰੇ ਤੇ ਉਹ ਸਾਨੂੰ ਜ਼ਰੂਰ ਭਰੋਸਾ ਦਵਾ ਕੇ ਜਾਣ। ਬਹੁਤ ਧੰਨਵਾਦ। ਮੈਂ ਹੁਣ ਬੇਨਤੀ ਕਰਦਾ ਜ਼ੋਰਦਾਰ ਨਾਅਰਿਆਂ ਦੇ ਨਾਲ, ਜ਼ੋਰਦਾਰ ਤਾੜੀਆਂ ਦੇ ਦਰਮਿਆਨ ਡਾਕਟਰ ਬਲਵੀਰ ਜੀ।
ਬਹੁਤ ਹੀ ਸਤਿਕਾਰਯੋਗ ਮੇਰੇ ਸਾਰੇ ਮਿਹਨਤਕਸ਼, ਦਸਾਂ ਨੌਂ ਦੀ ਕਿਰਤ ਕਰਨ ਵਾਲੇ ਟਰਾਂਸਪੋਰਟ ਨਾਲ ਟਰਾਂਸਪੋਰਟ ਨਾਲ ਟਰਾਂਸਪੋਰਟ ਨਾਲ ਸੰਬੰਧਿਤ ਭਰਾਵੋ ਮੇਰੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਵੀਰੋ, ਤੁਸੀਂ ਦਸਾਂ ਨੌਂ ਦੀ ਕਿਰਤ ਕਰਦੇ ਹੋ, ਅਸੀਂ ਵੀ ਤੁਹਾਡੇ ਵਿੱਚੋਂ ਆ। ਮੇਰੇ ਬੱਚੇ ਸਕੂਲ 'ਚ ਰਿਕਸ਼ਾ ਵਿੱਚ ਜਾਂਦੇ ਹੁੰਦੇ ਸੀ, ਫਿਰ ਬਾਅਦ ਵਿੱਚ ਆਟੋ ਰਿਕਸ਼ਾ 'ਚ ਗਏ। ਔਰ ਜਦੋਂ ਮੈਂ ਵੀ ਕਾਲਜ ਪੜ੍ਹਦਾ ਸੀਗਾ, ਉਦੋਂ ਸਾਡੇ ਉਹ ਹੁਣ ਅੱਜ ਕੱਲ੍ਹ ਨਹੀਂ ਹੁੰਦੇ, ਉਹ ਤਿੰਨ ਟਾਇਰਾਂ ਵਾਲਾ, ਉਹਨੂੰ ਭੂੰਡ ਕਹਿੰਦੇ ਸੀ, ਉਹ ਜਿਹੜਾ ਹੁੰਦਾ ਸੀ ਨਾ। ਅਸੀਂ ਉਹ ਸਾਡੀ ਸਵਾਰੀ ਤਾਂ ਉਹੀ ਹੁੰਦੀ ਸੀ, ਉਹਦੇ ਉਹਦੇ ਪਿੱਛੇ ਬਹਿ ਜਾਂਦੇ ਸੀ। ਉਹ ਵਿਚਾਰੇ ਬੜੇ ਸਾਨੂੰ ਪੜ੍ਹਦੇ ਪੁੜ੍ਹਦੇ ਹੁੰਦੇ ਸੀ, ਸਾਤੋਂ ਫੀਸ ਵੀ ਘੱਟ ਲੈ ਲੈਂਦੇ ਸੀ, ਇਸ ਕਰਕੇ ਅਸੀਂ ਪੜ੍ਹ ਸਕੇ। ਔਰ ਮੈਂ ਜਿਹੜੇ ਟਰਾਂਸਪੋਰਟ ਨਾਲ ਸੰਬੰਧਿਤ ਹੈ, ਮੈਂ ਪਿੱਛੇ ਮੰਡੀਆਂ ਦਾ ਦੌਰਾ ਕਰਕੇ ਆਇਆ। ਤੁਹਾਡਾ ਆਟੋ ਵਾਲਾ ਦੂਜਾ, ਤੁਸੀਂ ਦੇਖੋ ਜਿਹੜੀਆਂ ਲੋਕਾਂ ਦੀਆਂ ਲਾਸਟ ਮਾਈਲ ਜਿਹੜੀ ਕਨੈਕਟੀਵਿਟੀ ਹੈ, ਬੱਚਿਆਂ ਦੀ ਵਿੱਦਿਆ ਜੋ ਸਾਡਾ ਮੇਨ ਏਜੰਡਾ ਹੈ ਕਿ ਸਿੱਖਿਆ ਵਾਸਤੇ, ਤੁਸੀਂ ਉਹਦੇ 'ਚ ਜਿਹੜਾ ਵੱਡਮੁੱਲਾ ਯੋਗਦਾਨ ਪਾਉਂਦੇ ਹੋ। ਇਹ ਕੁਛ ਜਿਹੜੀਆਂ ਸਰਕਾਰਾਂ ਦੀਆਂ ਪਾਲਿਸੀਜ਼, ਖਾਸ ਕਰਕੇ ਕੇਂਦਰ ਸਰਕਾਰ ਦੀਆਂ ਇਹੋ ਜਿਹੀਆਂ ਸੀਗੀਆਂ। ਮੈਂ ਸਮਾਣੇ ਗਿਆ, ਉੱਥੇ ਬਾਰਾਂ ਸੌ ਟਰੱਕ ਹੁੰਦੇ ਸੀ, ਚਾਰ ਸੌ ਰਹਿ ਗਏ। ਪਰ ਮੈਂ ਤੇਰੇ ਡੇਰਾ ਬੱਸੀ 'ਚ ਅੱਧੇ ਟਰੱਕ ਰਹਿ ਗਏ। ਇਸ ਵੇਲੇ ਅਨਾਜ, ਸੋਨੇ ਵਰਗਾ ਅਨਾਜ ਮੰਡੀਆਂ 'ਚ ਪਿਆ ਹੋਇਆ। ਬੰਦੇ ਟਰੱਕ ਪਾਣਾ ਹੀ ਨਹੀਂ ਚਾਹੁੰਦੇ ਜੀ, ਵਾਲੋਂ ਬੰਦੇ ਟਰਾਂਸਪੋਰਟ ਜਾਣਾ ਹੀ ਨਹੀਂ ਚਾਹੁੰਦੇ। ਮੈਂ ਕਿਹਾ ਕਾਰਨ ਕੀ ਹੈ ਜੀ? ਸਭ ਤੋਂ ਪਹਿਲੀ ਗੱਲ ਤਾਂ ਤੁਸੀਂ ਉਦੋਂ ਡੀਜ਼ਲ ਕਿੰਨੇ ਕੁ ਦਾ ਸੀਗਾ ਜੀ? ਚਾਲੀ ਪੰਤਾਲੀ ਦਾ ਗੁਣਾ ਕਰਤਾ, ਪੰਜ ਰੁਪਏ ਘਟਾ ਦਿੰਦੇ ਆ, ਤੁਹਾਡਾ ਖਰਚਾ ਦੁੱਗਣਾ ਹੋ ਗਿਆ। ਸਵਾਰੀ ਤੋਂ ਫੀਸ, ਤੁਸੀਂ ਸਵਾਰੀ ਤੋਂ ਪੈਸੇ ਲੈਣੇ ਤਾਂ ਦੁੱਗਣੇ ਤਾਂ ਨਹੀਂ ਕਰ ਸਕਦੇ ਨਾ ਜੀ, ਦਸ ਪਰਸੈਂਟ ਵਧਾਓਗੇ, ਸਵਾਰੀ ਚੀਕਾਂ ਮਾਰਦੀ ਹੈ ਜੀ, ਠੀਕ ਹੈ ਜੀ। ਇਸ ਤੋਂ ਸਿਵਾਏ ਉਹਨਾਂ ਦੀ ਜਿਹੜੀ ਪ੍ਰੋਬਲਮ ਸੀ ਨਾ ਜੀ, ਇੱਕ ਤਾਂ ਸਾਰਿਆਂ ਦੀ ਇੰਸ਼ੋਰੈਂਸ ਬਹੁਤ ਮਹਿੰਗੀ ਕਰਤੀ ਜੀ ਇਹਨਾਂ ਨੇ, ਇੰਸ਼ੋਰੈਂਸ ਚਾਰ ਪੰਜ ਗੁਣਾ ਵੱਧ ਗਈ ਜੀ। ਮਤਲਬ ਤੁਸੀਂ ਦੇਖੋ ਹੁਣ ਮੇਰੇ ਕੋਲ ਸਿਹਤ ਮਹਿਕਮਾ, ਮੇਰੇ ਕੋਲ ਸਿਹਤ ਮਹਿਕਮਾ, ਪਟਿਆਲੇ 'ਚ ਮੁਹੱਲਾ ਕਲੀਨਿਕ ਬਣਿਆ ਨਾ ਜੀ, ਇਸ ਵੇਲੇ ਦੋ ਵਾਰਡਾਂ 'ਚ ਇੱਕ ਹੈ। ਪਟਿਆਲੇ ਦੇ ਵਿੱਚ ਸੱਠ ਵਾਰਡ ਹੈ ਤੇ ਤੀਹ ਬਣਾਤੇ ਆ, ਮੈਂ ਤਕਰੀਬਨ ਅਠਾਈ ਤੀਹ ਬਣ ਗਏ ਆ। ਸਾਡਾ ਇਹਨਾਂ ਨੇ ਬਾਰਾਂ ਹਜ਼ਾਰ ਕਰੋੜ ਰੁਪਇਆ ਰੋਕਿਆ ਹੋਇਆ। ਜਿੱਦਣ ਮੈਨੂੰ ਪੈਸੇ ਮਿਲਣਗੇ ਉਦੋਂ ਦੁੱਗਣੇ ਕਰ ਦੂੰਗਾ ਜੀ ਉਹਨਾਂ ਨੂੰ। ਅੱਠ ਸੌ ਅੱਠ ਸੌ ਉਨੱਤੀ ਬਣਾਏ ਆ ਜੀ, ਅਠਾਰਾਂ ਸੌ ਹੋਰ ਬਣਾਊਗਾ ਜੀ, ਅਠਾਰਾਂ ਸੌ ਹੋਰ ਬਣਾਊਗਾ। ਤੁਹਾਡੇ ਵਰਗਾ ਤੁਹਾਡੇ ਵਿੱਚੋਂ ਹੈ। ਦੇਖੋ ਅਸੀਂ ਆਮ ਲੋਕਾਂ ਲਈ ਕੰਮ ਕਰਨਾ। ਆਹ ਜੀਟੀ ਰੋਡ ਬੰਦ ਹੈ ਜੀ, ਬੰਦ ਹੈ ਨਾ। ਲੋਕਾਂ ਨੂੰ ਪਿੰਡਾਂ ਚੋਂ ਘੁੰਮ ਕੇ, ਪਿੰਡਾਂ ਦੀਆਂ ਸੜਕਾਂ ਟੁੱਟੀਆਂ ਹੋਈਆਂ, ਪਿੰਡਾਂ ਦੇ ਲੋਕਾਂ ਦਾ ਬੁਰਾ ਹਾਲ ਹੈ ਜੀ ਮਿੱਟੀ ਘੱਟੇ ਨਾਲ, ਪਿੰਡਾਂ ਦੀਆਂ ਸਾਰੀਆਂ ਸੜਕਾਂ ਟੁੱਟ ਗਈਆਂ ਜੀ ਹੈਵੀ ਟ੍ਰੈਫਿਕ ਦੇ ਨਾਲ। ਜੀਟੀ ਰੋਡ ਆ ਕਿਸੇ ਦੇ ਪਿਓ ਦੀ ਹੈ ਜੀ? ਤੁਸੀਂ ਸਾਡੀ ਮਦਦ ਕਰੋਗੇ, ਇੱਕ ਤਰੀਕ ਨੂੰ ਵੋਟਾਂ ਪੈਣੀਆਂ, ਚਾਰ ਨੂੰ ਰਿਜ਼ਲਟ ਆਉਣਾ, ਪੰਜ ਨੂੰ ਜਾ ਕੇ ਸਾਰੇ ਬੈਰੀਅਰ ਚੱਕ ਦੂੰਗਾ ਜੀ, ਉੱਥੋਂ ਚੱਕ ਕੇ ਘੱਗਰ ਸੁੱਟ ਦੂੰਗਾ ਉਹਨਾਂ ਨੂੰ। ਦਿੱਲੀ ਜਾਊਂਗਾ, ਦਿੱਲੀ ਜਾਊਂਗਾ, ਤੁਹਾਡੇ ਹੱਕ ਦੀਆਂ ਪਾਲਿਸੀ ਬਣਾਊਂਗਾ ਜੀ ਉੱਥੇ ਜਾ ਕੇ, ਗਰੀਬਾਂ ਦਾ ਫਾਇਦਾ ਹੋਏਗਾ ਜੀ। ਇਸ ਵੇਲੇ ਲੜਾਈ ਲੱਗੀ ਹੋਈ ਹੈ ਜੀ ਯੂਕਰੇਨ ਦੇ ਵਿੱਚ, ਇਜ਼ਰਾਈਲ 'ਚ ਲੱਗੀ ਹੋਈ ਹੈ ਨਾ ਜੀ। ਆਹ ਹੁਣ ਇਹ ਫਿਰ ਇਜ਼ਰਾਈਲ ਦੀ ਤੇ ਇਰਾਕ ਦੀ ਲੜਾਈ ਲਵਾਉਣ ਨੂੰ ਫਿਰਦੇ ਆ ਜੀ। ਇਹਦਾ ਮਕਸਦ ਕੀ ਹੈ ਕਿ ਤੇਲ ਹੋਰ ਮਹਿੰਗਾ ਹੋ ਜੇ। ਇਸ ਵੇਲੇ ਤੇਲ ਸਭ ਤੋਂ ਜ਼ਿਆਦਾ, ਖਾਣਾ ਸਭ ਤੋਂ ਮਹਿੰਗਾ ਹੈ, ਸਾਡੇ ਕੋਲੇ ਖਾਣਾ ਹੈ। ਇਸ ਵੇਲੇ ਤੇਲ ਸਭ ਤੋਂ ਸਸਤਾ ਮਿਲ ਰਿਹਾ ਦੁਨੀਆ ਤੋਂ, ਰਸ਼ੀਆ ਵਾਲਾ ਸਸਤਾ ਤੇਲ ਦੇ ਰਿਹਾ ਸਾਨੂੰ ਤੁਹਾਡਾ, ਤੇ ਤੁਹਾਡੇ ਕੋਲ ਪੈਸੇ ਜ਼ਿਆਦਾ ਲੈ ਰਹੇ ਆ। ਉਹ ਸਟੇਟਸ ਨੂੰ ਨਹੀਂ ਦੇ ਰਹੇ, ਰਾਜਾਂ ਨੂੰ ਨਹੀਂ ਦੇ ਰਹੇ, ਉਹ ਉਹ ਤੇ ਸੈਸ ਲਾਤਾ ਜੀ ਇਹਨਾਂ ਨੇ। ਸੋ ਇਹ ਜਿਹੜੀਆਂ ਸਾਰੀਆਂ ਪਾਲਿਸੀਜ਼ ਆ, ਪਹਿਲਾਂ ਜੀਟੀ ਰੋਡ ਦਾ ਕਬਜ਼ਾ ਲੈਣਾ, ਫਿਰ ਪਾਰਲੀਮੈਂਟ ਦਾ ਕਬਜ਼ਾ ਲੈਣਾ, ਫਿਰ ਸਰਕਾਰ ਬਣਾਉਣੀ ਹੈ ਜੀ ਤੁਹਾਡੀ ਅਸੀਂ।
ਤੁਸੀਂ ਭਗਵੰਤ ਮਾਨ ਦਾ ਸਾਥ ਦਿਓ, ਭਗਵੰਤ ਮਾਨ ਦਾ ਸਾਥ ਦਿਓ। ਅਸੀਂ ਜਦੋਂ ਸਾਡੇ ਤੇਰਾਂ ਐਮਪੀ ਹੋ ਗਏ ਆ, ਸਾਰਾ ਕੁਝ ਕਰਕੇ ਅਸੀਂ ਜਿਹੜੀ ਤੁਹਾਡੀ ਜ਼ਿੰਦਗੀ ਹੈ, ਤੇਲ ਦੇ ਰੇਟ ਵੀ ਘਟਾਵਾਂਗੇ, ਇੰਸ਼ੋਰੈਂਸ ਦੇ ਰੇਟ ਘਟਾਵਾਂਗੇ, ਗੱਡੀਆਂ ਸਸਤੀਆਂ ਕਰਾਂਗੇ। ਔਰ ਤੁਹਾਡਾ ਜਿਹੜਾ ਜਿਹੜਾ ਤੁਹਾਡਾ ਕੰਮ ਹੈ ਨਾ ਜੀ, ਤੁਸੀਂ ਦੇਖੋ ਕਿੰਨੇ ਬੰਦੇ ਹੋ ਜੀ, ਆਹ ਕਿੰਨੇ ਬੰਦੇ ਆ, ਤੁਸੀਂ ਰੁਜ਼ਗਾਰ ਤਾਂ ਨਹੀਂ ਮੰਗਦੇ ਸਰਕਾਰ ਤੋਂ? ਲੋਕਾਂ ਨੂੰ ਰੁਜ਼ਗਾਰ ਦਿਓ, ਲੋਕਾਂ ਦੀ ਰੋਜ਼ੀ ਰੋਟੀ ਚੱਲਦੀ ਹੈ ਤੇ ਸਰਕਾਰ ਨੂੰ ਹੋਰ ਕੀ ਚਾਹੀਦਾ? ਸਰਕਾਰ ਦਾ ਕੰਮ ਹੈ, ਜਿਹੜੀ ਤੁਹਾਡੀ ਚੁਣੀ ਹੋਈ ਸਰਕਾਰ ਹੈ, ਫੈਸਿਲਿਟੇਟ ਹੋਏਗੀ ਜੀ, ਇਹ ਰਾਜਿਆਂ ਦੀ ਸਰਕਾਰ ਨਹੀਂ ਹੋਏਗੀ ਜਿਹੜੇ ਮਹਿਲਾਂ 'ਚ ਬਹਿ ਜਾਂਦੇ ਸੀ। ਅਸੀਂ ਤੁਹਾਡੇ ਵਿੱਚ ਆ। ਜਦੋਂ ਮੈਨੂੰ ਪਤਾ ਲੱਗਿਆ, ਮੈਂ ਨਾਲ ਦੀ ਨਾਲ ਮੈਂ ਕਿਹਾ ਵੀ ਆਹ ਕੀ ਕਰ ਰਹੇ ਹੋ ਤੁਸੀਂ? ਜੇ ਕਿਤੇ ਕਮੀ ਪੇਸ਼ੀ ਹੋਏਗੀ, ਕਮੀ ਪੇਸ਼ੀ ਨਹੀਂ ਹੋਣੀ ਚਾਹੀਦੀ, ਬੱਚਿਆਂ ਦੀ ਸੇਫਟੀ ਦੀ ਗੱਲ ਹੈ, ਉਹਦੇ ਵਿੱਚ ਤੁਹਾਡੀ ਮਦਦ ਕਰਾਂਗੇ ਵੀ ਕਮੀ ਪੇਸ਼ੀ ਦੂਰ ਕਰੇ ਸਰਕਾਰ, ਤੁਹਾਡੀ ਮਦਦ ਕਰੇਗੀ ਉਹਦੇ ਵਿੱਚ ਸਰਕਾਰ ਮਦਦ ਕਰੇਗੀ ਵੀ ਉਹ ਕਮੀਆਂ ਨਾ ਹੋਣ, ਬੱਚਿਆਂ ਦੀ ਸੇਫਟੀ ਹੋਵੇ। ਔਰ ਤੁਸੀਂ ਜਦੋਂ ਸ਼ਾਮ ਨੂੰ ਜਾਓ, ਤੁਹਾਡੀ ਜੇਬ 'ਚ ਚਾਰ ਪੈਸੇ ਹੋਣ। ਇਹ ਨਾ ਤੁਹਾਡੀ ਹਾਲਤ ਹੋਵੇ ਵੀ ਸਾਰਾ ਦਿਨ ਮਿਹਨਤ ਕਰਕੇ ਆਪਣਾ ਪਸੀਨਾ ਵਹਾ ਕੇ ਤੁਸੀਂ ਘਰੇ ਜਾਓ, ਤੁਹਾਡੇ ਮਨ 'ਚ ਅਫਸੋਸ ਹੋਵੇ ਵੀ ਮੈਨੂੰ ਤਾਂ ਧੇਲਾ ਨਹੀਂ ਬਚਿਆ, ਸਰਕਾਰ ਹੀ ਲੁੱਟ ਕੇ ਲੈ ਗਈ ਜਾਂ ਕਿਸੇ ਹੋਰ ਦੇ ਰਸਤੇ 'ਚ ਲੈ ਗਿਆ। ਰਸਤੇ ਵਾਲੀ ਲੁੱਟ ਤਾਂ ਬੰਦ ਹੋ ਗਈ ਜੀ, ਪਿਆ ਨਾ ਫਰਕ। ਬਾਕੀ ਤੁਹਾਡੇ ਨਾਲ ਬੈਠ ਕੇ ਸਾਰੀ ਸਰਕਾਰ ਜਦੋਂ ਹੋਏਗੀ, ਉਦੋਂ ਖੁੱਲ੍ਹ ਕੇ ਆਪਾਂ ਗੱਲਾਂ ਕਰਾਂਗੇ। ਔਰ ਸਾਡਾ ਤਾਂ ਸਟਾਈਲ ਇਹ ਹੈ, ਤਾਂ ਪੁੱਛਦੇ ਨਹੀਂ ਜੀ। ਕਿਸਾਨਾਂ ਨੇ ਕਾਨੂੰਨ ਬਣਾ ਤੇ ਕਿਸਾਨਾਂ ਨੂੰ ਨਹੀਂ ਪੁੱਛਣਾ ਜੀ। ਉਹ ਵਿਚਾਰੇ ਰੇਲਵੇ ਲਾਈਨ ਤੇ ਬੈਠੇ ਹੋਏ ਆ, ਕਿੰਨੀ ਦੇਰ ਦੇ ਬੈਠੇ ਹੋਏ ਆ ਜੀ ਉਹ ਬੈਠੇ ਆ ਨਾ ਜੀ। ਕਿਸਾਨ ਪੁੱਛਦਾ ਜੀ ਕੋਈ? ਗੋਲੀਆਂ ਚਲਾਤੀਆਂ ਜੀ, ਸਿਰ 'ਚ ਗੋਲੀਆਂ ਮਾਰਤੀਆਂ ਜੀ, ਗੈਸ ਦੇ ਗੋਲੇ ਚਲਾਤੇ, ਕੰਡਿਆਂ ਦੀਆਂ ਤਾਰਾਂ ਲਾਤੀਆਂ ਜੀ। ਇਹ ਕੋਈ ਤਰੀਕਾ ਜੀ? ਇਹ ਲੋਕ ਰਾਜ ਕਹਿੰਦੇ ਆ ਤੁਸੀਂ ਇਹਨੂੰ? ਮੰਨ ਲਓ ਇਹਨਾਂ ਨੂੰ ਚੱਲਦੇ ਕਰੋ ਜੀ, ਸਾਡਾ ਸਾਥ ਦਿਓ, ਤੁਹਾਡੀ ਸਰਕਾਰ ਹੈ, ਸਿਸਟਮ ਨੂੰ ਰਿਫਾਰਮ ਕਰਾਂਗੇ। ਹੁਣ ਪਟਿਆਲੇ ਦੇ ਹਸਪਤਾਲ ਵਧੀਆ ਹੋਏ ਆ ਜੀ, ਦਵਾਈਆਂ ਪਹੁੰਚਾ ਰਹੇ ਆ ਜੀ, ਮੁਹੱਲਾ ਕਲੀਨਿਕ ਬਣਾ ਰਹੇ ਆ ਜੀ। ਕੇਂਦਰ ਨੇ ਫੰਡ ਬੰਦ ਕੀਤੇ ਹੋਏ ਆ, ਕਿਉਂ ਜੀ? ਮੰਡੀਆਂ ਦੇ ਫੰਡ ਬੰਦ ਕਰਤੇ ਜੀ, ਪਿੰਡਾਂ ਦੀਆਂ ਸੜਕਾਂ ਦੇ। ਜੇ ਸੜਕਾਂ ਵਧੀਆ ਹੋਣਗੀਆਂ ਤਾਂ ਗੱਡੀਆਂ ਟੁੱਟਣਗੀਆਂ ਨਹੀਂ ਜੀ, ਠੀਕ ਹੈ ਜੀ। ਜੇ ਟਾਇਰ ਸਸਤੇ ਹੋਣਗੇ, ਅਗਲਾ ਆਪੇ ਪਾ ਲਊਗਾ ਟਾਈਮ ਸਿਰ। ਜੇ ਤੁਹਾਨੂੰ ਚਾਰ ਪੈਸੇ ਬਚਦੇ ਹੋਣਗੇ, ਕਿਉਂ ਨਹੀਂ ਪਾਊਗਾ ਅਗਲਾ ਜੀ? ਕਿਉਂ ਨਹੀਂ ਗੱਡੀ ਦੀ ਮੇਨਟੇਨੈਂਸ ਕਰੂਗਾ? ਕਿਉਂ ਨਹੀਂ ਲੱਗਦਾ ਜੀ ਦਿਲ ਕਰਦਾ? ਸੋ ਤੁਸੀਂ ਦਸਾਂ ਨੌਂ ਦੀ ਕਿਰਤ ਕਰਨ ਵਾਲੇ ਹੋ, ਅਸੀਂ ਤੁਹਾਡੇ ਨਾਲ ਹੈ, ਕੋਈ ਦਿੱਕਤ ਨਹੀਂ ਆਉਣ ਦਿਆਂਗੇ ਜੀ ਤੁਹਾਨੂੰ। ਤੁਹਾਡੀ ਜ਼ਿੰਦਗੀ ਆਸਾਨ ਕਰਾਂਗੇ। ਤੁਹਾਡੀ ਆਮਦਨ ਆਮ ਆਦਮੀ ਪਾਰਟੀ ਸਰਕਾਰ ਤੋਂ ਆਉਣ ਬਾਅਦ ਤੁਹਾਡੇ ਖਰਚੇ ਘਟਣਗੇ। ਨਾ ਬੱਚਿਆਂ ਦੀ ਪੜ੍ਹਾਈ ਤੇ ਖਰਚਾ ਹੋਵੇ ਤੁਹਾਡਾ ਜੀ, ਨਾ ਤੁਹਾਡਾ ਦਵਾਈ ਵਾਸਤੇ ਖਰਚਾ ਹੋਵੇ। ਨ- ਪਾਣੀ ਤੁਹਾਡੇ ਘਰੇ ਆਊਗਾ, ਫ੍ਰੀ ਆਊਗਾ ਜੀ, ਪੀਣ ਵਾਲਾ ਆਊਗਾ, ਬਿਨਾਂ ਆਰਓ ਦੇ ਪੀਣ ਵਾਲਾ ਆਊਗਾ। ਬਿਜਲੀ ਤੁਹਾਨੂੰ ਦੇਵਾਂਗੇ, ਬਾਕੀ ਸਾਰੀਆਂ ਸਰਵਿਸਿਜ਼ ਦੀ ਤੁਹਾਨੂੰ ਹੋਮ ਡਿਲੀਵਰੀ ਦੇਵਾਂਗੇ ਅਸੀਂ। ਤੁਹਾਡੀ ਤੁਹਾਡੀਆਂ ਸਰਵਿਸਿਜ਼ ਅਸੀਂ ਹੋਰ ਲਵਾਂਗੇ, ਲੋਕਾਂ ਨੂੰ ਸੇਵਾਵਾਂ ਦੇਣ ਲਈ ਤੁਹਾਨੂੰ ਹੋਰ ਕੰਮ ਕਰਨਾ, ਜਿਵੇਂ ਸਕੂਲਾਂ ਦਾ, ਇਹੋ ਜਿਹੀਆਂ ਸਰਵਿਸਿਜ਼ ਹੋਰ ਦੇਵਾਂਗੇ ਕਿ ਜਿੱਥੇ ਅਸੀਂ ਸਕੂਲ ਨਹੀਂ ਬਣਾ ਸਕਦੇ, ਜਿੱਥੇ ਅਸੀਂ ਬੱਸ ਨਹੀਂ ਲਾ ਸਕਦੇ, ਤੁਹਾਡੀ ਸੇਵਾ ਲੈ ਲਾਂਗੇ, ਤੁਹਾਨੂੰ ਪੈਸੇ ਦੇ ਦਾਂਗੇ, ਚਾਰ ਪੈਸੇ ਦੇ ਦਾਂਗੇ ਵੀ ਆਹ ਬੱਚੇ ਬਚਾ ਦਿਆ ਕਰੋ, ਇਹਨਾਂ ਨੂੰ ਪੈਸੇ ਸਰਕਾਰ ਦੇ ਦੇਗੀ। ਹੁਣ ਸਵਾਰ ਐਕਸੀਡੈਂਟ ਹੋਇਆ ਸੀ ਜੀ, ਸੋਲਾਂ ਬੰਦੇ ਜ਼ਖਮੀ ਹੋਏ, ਸਾਰੇ ਦਾ ਮੈਂ ਸਾਰਾ ਅਰੇਂਜਮੈਂਟ ਕਰਤਾ ਜੀ, ਬ੍ਰੇਨ ਦਾ ਡਾਕਟਰ ਵੀ, ਹਾਰਟ ਦਾ ਵੀ। ਸੋਲਾਂ ਦਾ ਇਲਾਜ ਰਜਿੰਦਰਾ ਹਸਪਤਾਲ ਚ ਹੋਇਆ ਜੀ। ਇੱਕ ਬੰਦੇ ਨੂੰ ਨਹੀਂ ਭੇਜਿਆ, ਅੱਠ ਹਰਿਆਣੇ ਦੇ ਸੀਗੇ ਜੀ। ਉਹ ਹਰਿਆਣੇ ਵਾਲੇ ਕਹਿੰਦੇ ਅਸੀਂ ਸਾਨੂੰ ਵੀ ਇਹੋ ਜਿਹੀ ਸਰਕਾਰ ਚਾਹੀਦੀ ਹੈ। ਮੈਂ ਕਿਹਾ ਪਾ ਦਿਓ ਵੋਟਾਂ ਫਿਰ, ਤੁਹਾਡੇ ਵੀ ਇਹ ਕੁਛ ਕਰ ਦਾਂਗੇ। ਉਹ ਕਹਿੰਦੇ ਸਾਨੂੰ ਵੀ ਚਾਹੀਦਾ।
ਤੇ ਇਸੇ ਕਰਕੇ ਸਾਡੇ ਲੀਡਰ ਨੂੰ ਅੰਦਰ ਕੀਤਾ ਜੀ ਇਹਨਾਂ ਨੇ। ਤੁਸੀਂ ਆਪਾਂ ਇੱਕ ਹੈ ਜੀ, ਆਪਾਂ ਸਾਰੇ ਇਕੱਠੇ ਆ ਜੀ। ਜਿੰਨੇ ਵੀ ਆਪਾਂ ਦਸਾਂ ਨੌਂ ਦੀ ਕਿਰਤ ਕਰਨ ਵਾਲੇ ਆ, ਮੈਂ ਤਾਂ ਉਹਨਾਂ ਦੇ ਨਾਲ ਖੜਾ ਜੀ, ਜਿੱਥੇ ਵੀ ਹੁੰਦਾ ਤੁਸੀਂ ਦੇਖਦੇ ਹੋ। ਠੀਕ ਹੈ ਜੀ, ਮੈਂ ਬਾਰਡਰ ਤੇ ਬੈਠਾ ਜਾ ਕੇ, ਜੇ ਲੋਕ ਹੜ੍ਹਾਂ ਦੇ ਵਿੱਚ ਆ ਤਾਂ ਅਸੀਂ ਹੜ੍ਹਾਂ ਦੇ ਵਿੱਚ ਆ, ਜੇ ਲੋਕਾਂ ਨੂੰ ਕੋਈ ਡੇਂਗੂ ਦੀ ਪ੍ਰੋਬਲਮ ਹੈ ਤਾਂ ਉੱਥੇ ਆ, ਸਾਰਾ ਦਿਨ ਲੋਕਾਂ ਦੇ ਵਿੱਚ ਰਹਿੰਦੇ ਆ ਜੀ ਅਸੀਂ। ਸੋ ਜਦੋਂ ਮਰਜ਼ੀ ਜਿਹੜਾ ਮਰਜ਼ੀ ਆਵੇ ਮਿਲੇ, ਜਦੋਂ ਮਰਜ਼ੀ ਆਵੇ, ਨਿਸ਼ਚਿੰਤ ਹੋ ਕੇ ਜਾਓ ਜੀ, ਨਿਸ਼ਚਿੰਤ ਹੋ ਕੇ ਆਪਣਾ ਕੰਮ ਕਰੋ। ਤੁਸੀਂ ਬਹੁਤ ਵਧੀਆ ਸੇਵਾ ਕਰ ਰਹੇ ਹੋ ਜੀ ਸਾਡੇ ਵਾਸਤੇ, ਕਿਸੇ ਬੰਦੇ ਵਾਸਤੇ ਵੀ। ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਤੁਸੀਂ ਉਹਦੀ ਸੇਵਾ ਕਰਦੇ ਹੋ ਜਿਹੜੇ ਬੱਚੇ ਸਕੂਲਾਂ ਜਾਂਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਔਰ ਸਾਡੀਆਂ ਪੂਰੀ ਕੋਸ਼ਿਸ਼ ਹਰ ਤਰ੍ਹਾਂ ਦੀ ਅਸੀਂ ਤੁਹਾਡੇ ਨਾਲ ਹੈ, ਤੁਹਾਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ।